ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵੀ ਕੱਲ੍ਹ ਦਾ ਜਿਹੜਾ ਦਿਨ ਤਾਂ ਵਿਸਾਖ ਦਾ ਮਹੀਨਾ ਚੜ੍ਹ ਗਿਆ, ਵਿਸਾਖੀ ਦੀ ਵੀ ਤੁਹਾਨੂੰ ਸਾਰਿਆਂ ਨੂੰ ਹੀ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਚਲੋ ਕੰਮ ਦੇ ਵਿੱਚ ਬਿਜੀ ਤੇ ਵੀ ਇੱਕ ਦਿਨ ਵੀਡੀਓ ਜਿਹੜੀ ਲੇਟ ਪਈ, ਤੇ ਬੱਚੇ ਵੀ ਇਹ ਜਿਹੜਾ ਛੁੱਟੀਆਂ ਦਾ ਆਨੰਦ ਮਾਣ ਰਹੇ ਆ। ਐਤਵਾਰ ਦੀ ਵਿਸਾਖੀ ਦੀ ਸਮਝ ਲਓ, ਐਤਵਾਰ ਦੀ ਤਾਂ ਛੁੱਟੀ ਉਹਦੀ, ਤੇ ਉਹਦੇ ਪਿਛਲੇ ਦਿਨ ਵਾਰ ਦੀ ਵੀ ਛੁੱਟੀ ਰਹੀ ਹੈ, ਤੇ ਅੱਜ ਸੋਮਵਾਰ ਦੀ ਵੀ। ਚਲੋ ਪਰਮ ਦਾ ਸਕੂਲ ਤਾਂ ਲੱਗਿਆ ਤਾਂ ਇਹਦੇ ਸਕੂਲ 'ਚ ਮੈਂ ਜਾ ਆਇਆ, ਇਹਦੀ ਨਵੀਂ ਕਲਾਸ ਸ਼ੁਰੂ ਹੋਈ ਹੈ ਫਸਟ, ਤੇ ਸਕੂਲ ਤੋਂ ਮੈਸੇਜ ਆਇਆ ਤੇ ਵੀ ਇਹਦੀ ਬੁੱਕ ਮਿਲਣੀ ਹੈ ਜਿਹੜੀ, ਉਹ ਲਿਆ ਆ। ਤੇ ਬਾਕੀ ਆਉਂਦੇ ਨੂੰ ਬੱਚੇ ਲੱਗੇ ਵੇ ਤੇ ਆਪਣੇ ਕੰਮ ਬਾਈ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਪਰਮ ਬੈਠਾ, ਤੁਹਾਨੂੰ ਉਹਦੇ ਨਾਲ ਵੀ ਮਿਲਾ ਦੇਣਾ। ਕੈਮਰਾ ਗਰਲ ਹੈ ਜਿਹੜੀ ਉਹ ਜਸ਼ਨ ਬਣੀ ਵੀ ਆ, ਉਹਦੇ ਨਾਲ ਵੀ ਮਿਲਾਉਂਗਾ। ਤੇ ਬੱਚੇ ਆਪਣੇ ਆਪਣੇ ਲੱਗੇ ਵੇ ਕੰਮ। ਹਾਂ ਬਈ, ਇੱਧਰ ਮਿਲ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਕਿਆ ਕਰਦਾ ਹੈ?
ਬੈਠਾ ਹੈ।
ਬੈਠਾ ਹੈ ਬਾਈ।
ਜੀ।
ਅੱਜ ਪਹਿਲਾਂ ਇੱਧਰ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੈਠਣ ਦਾ ਕਾਰਨ ਕਿਆ ਬਾਈ, ਲਾਈਟ ਗਈ ਭੱਜ, ਆਹ ਪਲੱਗ ਕੱਢ ਕੇ ਇਹਦੇ ਬਾਹਰੇ ਪਲੱਗ ਤਾ, ਉਹ ਤਾਂ ਇਨਵੇਟਰ ਪਰ ਕਿਆ ਕਰਤਾ ਜਸ਼ਨ ਉਹਦਾ?
ਉਹ ਚਾਚੇ ਨੇ ਹਟਾਤਾ ਇਨਵੇਟਰ ਵਰਤੇ। ਨਹੀਂ ਤਾਂ ਇਹ ਪਿਆ।
ਲੋ ਬਾਈ, ਹਟਾਉਣ ਦਾ ਕਾਰਨ ਆ ਵੀ ਇਹ ਬੰਦਾ ਨਾ ਮਿੰਟੋ ਸਕਿੰਟ ਟੀਵੀ ਕੋਲੇ ਬੈਠਾ ਰਹਿੰਦਾ ਤਾ। ਆਇਆ ਹੁਣ ਲੋਟ?
ਹਾਂਜੀ।
ਹਟ ਜਾਓ ਬਈ, ਇੱਧਰ ਦੇਖੋ ਜਸ਼ਨ। ਹਾਂ ਬਈ ਜਸ਼ਨ, ਕਿਆ ਬਣ ਰਿਹਾ ਹੈ?
ਇਹ ਚਾਟ।
ਹੈਂ?
ਚਾਟ।
ਚਾਟ ਬਣ ਰਹੀ ਹੈ।
ਹਾਂਜੀ।
ਲੋ ਬਈ, ਇੱਧਰ ਚੱਲ ਰਿਹਾ ਕੰਮ, ਦੇਖ ਲਓ। ਆਪਾਂ ਨੇ ਨਹੀਂ ਕੋਈ ਕਹਿੰਦੇ ਭਾਈ ਟੋਕ ਟਕਾਈ ਕਰਨੀ। ਹਾਂ ਬਈ ਬੰਦੇ, ਕਿਆ ਬਣ ਲੱਗਿਆ?
ਚਾਟ।
ਹੈਂ?
ਚਾਟ।
ਕਿੱਕਣਾ ਖਾਣੀ ਆ? ਅੱਛਾ। ਲਓ ਬਾਈ, ਜਸ਼ਨ ਲੱਗੀ ਵੀ ਬਣਾਉਣ। ਜਸ਼ਨ ਦੇ ਆਪਣੇ ਕੰਮ। ਆਹ ਦੇਖੋ, ਟਮਾਟਰ, ਖੀਰਾ।
ਪਿਆ।
ਇਹ ਕਿੱਕਣਾ ਚੀਰਦੀ ਹੈ ਜਸ਼ਨ ਬਈ ਤੂੰ?
ਇਹ ਏਦਾਂ ਹੀ ਜੀ ਹੁੰਦਾ।
ਹੈਂ?
ਆ ਦੇਖੋ, ਬਾਅਦ ਚ ਇਹਨੇ ਫਿਰ ਐਂ ਕੱਲਾ ਕੱਲਾ ਹੋ ਜਾਣਾ ਹੈ।
ਕਿੱਕਣਾ?
ਫਿਰ ਬਾਅਦ ਚ ਕੱਲਾ ਕੱਲਾ ਹੋ ਜਾਂਦਾ ਐਂ ਦੇਖੋ।
ਲੈ ਮੈਂ ਤੈਨੂੰ ਚੀਰ ਕੇ ਦਿਖਾਉਂਦਾ, ਫੜ। ਦੇਖੀ ਕਿੱਕਣਾ ਚੀਜ਼ ਹੈ ਜਿਹੜਾ ਇਹ। ਆਹ ਦੇਖ ਇੱਧਰ ਵੱਢਦੀ ਫਾ ਹੈਂ। ਆਹ ਦੇਖ, ਹਾਂ ਹਾਂ ਹਾਂ, ਬਰੀਕ ਬਰੀਕ ਵੱਢੀ ਦਾ, ਸਮਝੀ ਕਿਸੇ ਹੁਣ ਐਂ ਕਿ ਵੱਢਣ ਦਾ ਫਾਹਾ ਹੈਗਾ।
ਹਾਂ।
ਲੋ ਬਾਈ, ਬਦਲ ਗਈ ਪਾਰੀ। ਜਸ਼ਨ ਕਹਿੰਦੀ ਵੀ ਮੈਨੂੰ ਪਤਾ ਤਾਂ ਪਾਪਾ ਜੀ ਵੀ ਤੁਸੀਂ ਟੋਕਣਾ ਵਿੱਚ। ਹੈਂ?
ਹਾਂਜੀ, ਪਤਾ ਤਾਂ ਮੈਨੂੰ।
ਪਤਾ ਤਾਂ ਤੈਨੂੰ ਨਹੀਂ, ਪਰ ਸਮਝਾਏ ਤੇ ਦੇਖ। ਉਹ ਆੜੀ ਨਵੀਆਂ ਕਿਤਾਬਾਂ ਮਿਲੀਆਂ ਜਿਹੜੀਆਂ, ਦਿਖਾ।
ਹੈਂ, ਉਹ ਝੋਲੇ 'ਚ ਬਾਈ ਕਿਤਾਬਾਂ ਆਈਆਂ ਅੱਜ ਦੀਆਂ।
ਹਾਂਜੀ।
ਆ ਜਸ਼ਨ, ਇੰਨੀ ਤਿਆਰੀ ਆ
ਹਾਂਜੀ। ਹਾਂਜੀ।
ਹੈਂ?
ਹਾਂਜੀ।
ਆ ਕੱਢ ਦੀ ਹੁੰਦਾ ਪਤਾ ਦੇ ਆ ਚੀਜ਼ ਇਹ ਖਾ ਥੋੜਾ ਹੋਣੀ ਹੈ। ਹੈਂ, ਆਹ ਦੇਖੋ ਬਾਈ, ਇਹ ਨਿਆਣਿਆਂ ਦੇ ਕੰਮ ਆ ਜਿਹੜੇ ਬਈ ਨਿਆਰੇ ਹੀ ਹੈ। ਠੀਕ ਹੈ ਨੀ? ਚਲੋ ਬਾਕੀ ਬਾਈ ਆਹ ਬਣ ਰਿਹਾ ਬਾਈ, ਦੇਖੋ ਪਾਪੜੀ ਦੇ ਵਿੱਚ ਪਿਆਜ਼, ਖੀਰਾ, ਟਮਾਟਰ ਰਲਾਇਆ ਜਾ ਰਿਹਾ ਹੈ। ਠੀਕ ਨੀ? ਆਹ ਦੇਖੋ ਇੱਕ ਇਹ ਬੰਦਾ ਆਪਣਾ ਜਸ਼ਨ ਕਿਤਾਬਾਂ ਲੈ ਕੇ ਨਹੀਂ ਆਇਆ ਹਾਲੇ ਤੱਕ।
ਆਊਗਾ।
ਆ ਗਿਆ, ਉਹ ਆ ਗਿਆ ਬਾਈ, ਆ ਗਿਆ, ਆ ਗਿਆ, ਆ ਗਿਆ। ਦਿਖਾਵੇ ਕਿਤਾਬਾਂ ਨਵੀਆਂ ਇੱਥੇ ਨੂੰ ਬਹਿ ਕੇ। ਲੋ ਬਾਈ, ਨਵੀਆਂ ਕਿਤਾਬਾਂ ਬੰਦੇ ਦੀਆਂ। ਠੀਕ ਹੈ, ਠੀਕ ਹੈ। ਪੜ੍ਹ ਵੀ ਲਊਂਗਾ ਕਿ ਨਹੀਂ?
ਬਸ ਹੁਣ ਇਹਦੇ ਪਰ ਬਾਈਂਡ ਕਰਾਉਣੀ ਪੈਣੀ, ਨਹੀਂ ਤਾਂ ਇਹ ਪਾੜ ਦੂਗਾ।
ਹਾਂ, ਵਾਈਂਡ ਕਰਾ ਦਿੰਦੇ ਆ। ਲੋ ਜੀ, ਹਾਂ ਸੁਣਾ ਕੁਛ ਪੜ੍ਹ ਕੇ ਮਾੜਾ ਮੋਟਾ, ਕਿ ਫੋਟੋ ਦੇਖ ਕੇ ਆਉਂਦੇ ਹੀ ਕੁਛ ਦਿਖਾ, ਚੱਲ ਸੁਣਾ, ਕਿ ਫੋਟੋ ਹੀ ਦੇਖਣੇ ਹੁੰਦੇ ਪੁੱਤ, ਫੋਟੋਆਂ ਹੀ।
ਹਮ,
ਬਾਈ ਅੱਜ ਸਰਵਿਸ ਵੀ ਹੋਈ ਵੀ ਹੈ ਸੰਡੇ ਕਰਕੇ। ਕੱਲ੍ਹ ਸੰਡੇ ਦਾ, ਅੱਜ ਮੰਡੇ ਨੂੰ ਸਰਵਿਸ ਹੋਈ ਵੀ ਇਹਨਾਂ ਦੀ, ਹਨਾ ਜਸ਼ਨ?
ਹਾਂਜੀ।
ਹੈਂ, ਚਲੋ ਬਾਈ, ਹੈਂ ਚੱਲੀ ਜਾਂਦਾ ਕੰਮ।
ਹਾਂਜੀ।
ਆ ਜਸ਼ਨ ਨੇ ਕਿਆ ਕਰਿਆ? ਜਸ਼ਨ ਥੋੜੇ ਜਿਹੇ ਮੋਟੇ ਵੜਤੇ ਹੈ, ਐਂ ਘੱਟ
ਮੈਂ ਕਰ ਰਹੀ ਸੀ।
ਲੱਗਦਾ ਉਹਨੂੰ। ਉਹ ਕਿਤਾਬਾਂ ਫੋਲੋ ਜੰਤਰ ਆਹ ਕਿ ਸੁਣਾ ਕੁਛ, ਦੱਸ, ਬੋਲ।
ਬੱਬਾ।
ਹੈਂ, ਬੋਲ ਕੇ ਦੱਸ ਚੱਲ। ਇਹ ਤਾਂ ਉਹ ਆ ਜਿਹੜੀ ਇੱਕ ਫਿਲਮ ਜਿਹੀ ਹੁੰਦੀ ਸੀ ਵੀ ਸਾਰੀਆਂ ਸਕੈਨ ਕਰ ਲੈਂਦਾ ਤਾ ਕਿਤਾਬਾਂ। ਜਸ਼ਨ ਨੂੰ ਟਿਊਸ਼ਨ ਲਾ ਦੀ ਹੈ।
ਹਾਂਜੀ, ਦੀਦੀ ਕਹਿੰਦੀ ਸੀ ਵੀ ਇਹਨੂੰ ਭੇਜ ਦਿਓ ਅੱਜ।
ਹੂੰ, ਅੱਛਾ,
ਹਾਂਜੀ।
ਚੱਲ ਜਸ਼ਨ ਨੂੰ ਛੇਤੀ ਕਰ, ਤੂੰ ਤਾਂ ਐਂ ਬੈਠੀ ਆ ਜਿੱਕਣਾ ਕਿਤੇ ਪਿੰਡ ਨੂੰ ਲੰਗਰ ਲਾਉਣਾ ਹੁੰਦਾ। ਫਟਾ ਦੀ ਫਟ ਵੱਢ ਕੇ ਪਾ, ਉਧਰ ਭੁੱਖੇ ਸ਼ੇਰ ਬੈਠੇ ਆ। ਕਹਿ ਦੇ ਦੀਦੀ ਨੂੰ ਕਿ ਛੇਤੀ ਕਰ।
ਛੇਤੀ ਕਰ।
ਚੱਲ ਕਿਤਾਬਾਂ ਉੱਥੇ ਰੱਖ ਪਰਮਾ, ਉੱਥੇ ਚਾਰ ਕਿਤਾਬਾਂ ਐਨ ਤਹਿ ਲਾ ਕੇ ਸਹੀ ਪੱਧਰੀਆਂ ਐਨ। ਹਾਂ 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 ਹਾਂ, ਐਨ ਐਂ ਰੱਖ। ਚੱਲ ਆ ਲੈ ਬਈ, ਜਸ਼ਨ ਦੇ ਕੰਮ ਨਿਆਰੇ ਆ। ਠੀਕ ਹੈ, ਦੇਖੋ ਕੀ ਕੀ ਕਰਦੇ ਚਾਰ। ਠੀਕ ਹੈ, ਇੱਕ ਨਾ ਹੈ। ਕਿੰਨੀ ਕੁ ਭੁੱਖ ਲੱਗੀ ਵੀਰੇ ਨੂੰ ਆ ਕੇ ਦੱਸ, ਮੇਰੇ ਕੋਲੋਂ ਆ ਕੇ ਦੱਸ।
ਬਹੁਤ।
ਬਹੁਤ ਕਿੱਕਣਾ ਮੁੱਠੀਆਂ ਭਰ ਭਰ ਖਾਣੀ ਹੈ।
ਇੱਦਾਂ? ਅੱਛਾ, ਚੱਲ ਠੀਕ ਹੈ। ਬੰਦਾ ਬਾਈ ਉਤਸ਼ਾਹ ਹੋਇਆ ਬਹੁਤ। ਜਸ਼ਨ ਜਿਹੜਾ ਕੰਮ ਨਹੀਂ ਕਰ ਰਹੀ ਹੈਗੀ, ਖਿੱਚ ਨਹੀਂ ਰਹੀ, ਪਤਾ ਨਹੀਂ ਕਿਆ ਕਰੀ ਜਾਂਦੀ ਹੈ। ਇਹ ਕੱਦਾ ਕੁ ਪਲਾਨ ਚੱਲਦਾ ਤਾਂ ਤੁਹਾਡਾ ਜਸ਼ਨ ਇਹ?
ਇਹ ਪਹਿਲਾਂ ਤਾਂ ਪੰਮੂ ਕਹੀ ਗਿਆ ਵੀ ਦੀਦੀ ਅੱਜ ਚਾਟ ਬਣਾਈਏ। ਮੈਂ ਕਿਹਾ ਫਿਰ ਆ ਜਾ। ਹੁਣੇ ਹੁਣੇ ਸੋਚਿਆ ਤਾਂ ਜੇ।
ਅੱਛਾ, ਹੁਣੇ ਹੁਣੇ ਸੋਚਿਆ ਹੀ ਤਾਂ ਹਲੇ ਹੈ, ਜਦ ਅੰਜਾਮ ਦੇ ਦਿੱਤਾ ਹੈ।
ਮਤਲਬ 10 ਮਿੰਟ ਹੋ ਗਏ।
ਲੋ ਬਾਈ, 10 ਮਿੰਟ ਪਹਿਲਾਂ ਬੰਦਿਆਂ ਨੇ ਸੋਚਿਆ, 10 ਮਿੰਟ ਦੇ ਵਿੱਚ ਅੰਜਾਮ ਦੇ ਦਿੱਤਾ। ਇੰਨੇ ਸੁਪਰ ਫਾਸਟ ਆ ਉਹ ਵੀ। ਕਿੱਕਣਾ ਲਾਈਟ ਭੱਜੀ, ਲਾਈਟ ਭੱਜੇ ਤੇ ਬੰਦਿਆਂ ਦੇ ਦਿਮਾਗ ਚੱਲੇ। ਠੀਕ ਆ।
ਰਾਤ ਤਾਂ ਵੈਸੇ ਵੀ ਚੱਲ ਜਾਂਦੀ।
ਹਾਂ, ਨਹੀਂ ਨਹੀਂ, ਮੈਂ ਸੋਚ ਲਿਆ, ਮੈਨੂੰ ਪਤਾ। ਹਾਂ, ਆ ਦੇਖ, ਆ ਲੈ, ਇਹ ਜਿਹੀਆਂ ਚੀਜ਼ਾਂ ਮਿਲਣੀਆਂ ਕਿਤੇ, ਪਿਆਜ਼, ਗਠੇ, ਉਹ ਖੀਰਾ ਹੈ। ਚਲੋ ਬਾਈ, ਬਾਕੀ ਬੱਚੇ ਆ, ਇਹ ਚੱਲ ਰਿਹਾ ਕੰਮ। ਤੇ ਬਾਕੀ ਹੁਣ ਖੇਤ ਕੰਨੀ ਵੀ ਤੁਹਾਡਾ ਗੇੜਾ ਮਰਾਉਣਾ ਹੈ ਵੀ ਕਣਕ ਨੇ ਆਪਣੀ ਰੰਗ ਆ ਜਿਹੜਾ ਚੇਂਜ ਹੋ ਚੁੱਕਿਆ, ਉਹ ਵੀ ਵਢਾਈ ਪਰ ਚੱਲ ਪੈਣੀ। ਚਲੋ ਹਾਂ ਵੀ ਠੀਕ ਹੈ ਜਸ਼ਨ।
ਹਾਂਜੀ।
ਚਲੋ ਬਾਈ। ਲੋ ਬਾਈ, ਘਰ ਤੋਂ ਬਾਅਦ ਪਹੁੰਚ ਗਏ ਆਪਾਂ ਆਪਣੀ ਮੋਟਰ ਪਰ। ਦੇਖੋ ਬਾਈ, ਟਟੀਰੀ ਬੈਠੀ ਹੈ। ਇਹ ਦੇਖੋ, ਇਹ ਵੀ ਕੁਦਰਤੀ ਆਵਾਜ਼ਾਂ ਬਾਈ ਜਿਹੜੀਆਂ ਵੀ ਮੋਟਰ ਪਰ ਆਏ ਤੇ ਸੁਣਦੀਆਂ। ਕਿੰਨੇ ਕੁ ਜਾਨਵਰ ਆ ਇਹ ਨਹੀਂ ਪਤਾ, ਸੇਖਣਾ ਹੀ ਲੋ ਸਾਰੇ ਬਾਈ ਜਾਨਵਰ ਹੁਣ ਪੂਰਾ। ਦੇਖੋ, ਇਹ ਜਾਨਵਰ ਦੀ ਬਾਈ ਆਵਾਜ਼ ਇਹ ਇਹਦੀ। ਆਹ ਦੇਖੋ, ਬੱਲੇ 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 ਬੱਲੇ, ਕਿੱਡੀ ਆਵਾਜ਼ ਆ ਲੈ। ਇਹ ਹੈ ਬਾਈ, ਮੋਟਰ ਪਰ ਆ ਕੇ ਸੁਣਦੀਆਂ ਨਾ ਜਾਨਵਰਾਂ ਦੀਆਂ ਆਵਾਜ਼ਾਂ। ਤੇ ਬਰਸੀਨ ਨੂੰ ਵੀ ਫੁੱਲ ਪੈ ਚੁੱਕਿਆ। ਔਰ ਵੀ ਦੇਖੋ ਕਿੰਨਾ ਵਧੀਆ ਦ੍ਰਿਸ਼ ਆ। ਤੇ ਬਾਈ ਤਿਤਲੀਆਂ ਦੇਖੋ, ਆ ਲਓ ਕਿੰਨਾ ਫਿਰਦੀਆਂ ਉੱਡਦੀਆਂ ਦੇਖੋ। ਸਾਰਿਆਂ ਫੁੱਲਾਂ ਪਰ। ਤੇ ਬਾਕੀ ਮੌਸਮ, ਕਣਕ ਤੁਸੀਂ ਦੇਖ ਰਹੇ ਆ ਵੀ ਪੱਕ ਕੇ ਤਿਆਰ ਬਰ ਤਿਆਰ ਆ ਬਾਈ। ਆ ਲਓ, ਹੁਣ ਤਾਂ ਹਲਾਰੇ ਖਾਂਦੀ ਹੈ ਕਹਿੰਦੇ।
ਬਾਕੀ ਬਾਈ ਦੇਖਦੇ ਆ, ਕਾਲੇ ਬਾਈ ਨੂੰ ਟਾਈਮ ਦਿੱਤਾ, ਇੱਕ ਦੋ ਤਿੰਨ ਦਿਨ 'ਚ ਜਦੋਂ ਵੀ ਨੰਬਰ ਲੱਗ ਗਿਆ ਉਦੋਂ ਹੀ। ਤੇ ਇੱਕ ਹੋਰ ਪਤਾ ਨਹੀਂ ਸਿਸਟਮ ਕਿਆ ਹੋਇਆ, ਮੈਨੂੰ ਲੱਗਦੀ ਅੰਬਾਂ ਪਰ ਸਪਰੇਹਾਂ ਕਰੀ ਹੈ ਵੀ ਪਤਾ ਨਹੀਂ ਕਿਆ ਹੈ। ਇਹ ਪੱਤੇ ਸੁੱਕਵੇਂ ਸੁੱਕਵੇਂ ਜਿਹੇ ਲੱਗਦੇ ਆ, ਠੀਕ ਨੀ? ਚਲੋ, ਚੱਲੀ ਜਾਂਦਾ ਕੰਮ। ਲੋ ਬਾਈ, ਐਨ ਇਹਨੂੰ ਕਹਿੰਦੇ ਆ ਸੋਨੇ ਰੰਗੀ ਫਸਲ। ਦੇਖੋ ਬਾਈ, ਐਨ ਹੈ ਨਾ ਖੜਾ ਸੋਨਾ। ਇਹ ਬਾਈ ਚਾਰਾਂ ਸਾਈਡ ਨੂੰ ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ ਕਿ ਹਰਿਆਈ ਪੂਰੀ ਵੱਜ ਰਹੀ ਹੈ। ਆਹ ਦੇਖੋ ਦਰਖਤਾਂ ਦੀ। ਚਲੋ, ਕਿ ਨਹੀਂ ਚੱਲੀ ਜਾਣੇ ਕੰਮ। ਹਾਲ ਸੂਰਜ ਵਿੱਚੇ ਬੱਦਲ। ਬਾਕੀ ਜਾਨਵਰ ਬਾਈ ਉੱਧਰ ਪਹੁੰਚ ਗਏ, ਲੜ ਲੜਾਈਆ ਉਹਨਾਂ ਦਾ ਚੱਲ ਰਿਹਾ ਵੀ ਕਾਹਦਾ ਇਹ ਨਹੀਂ ਪਤਾ, ਉਹ ਆਪਣੀ ਆਪਸ ਵਿੱਚ ਆਪੇ ਜਾਣੇ। ਆਹ ਚੀਜ਼ਾਂ ਬਾਈ ਮੈਂ ਕਹਿੰਦਾ ਆਹ ਪਤਾ ਨਹੀਂ ਕਿਆ ਚੱਕਰ ਹੈ, ਮੈਨੂੰ ਹਾਲੇ ਤੱਕ ਪਤਾ ਨਹੀਂ ਲੱਗਿਆ ਵੀ ਅੰਬ ਪਰ ਸਪਰੇਅ ਨਾ ਕਰੀ ਹੋਵੇ। ਇਹ ਸਾਰੇ ਅੰਬ ਨੂੰ ਹੋ ਚੁੱਕਿਆ ਹੈ, ਦੇਖੋ ਟੋਟਲੀ। ਉਹ ਦੇਖੋ ਸਿਰੇ ਤੋਂ ਲੈ ਕੇ ਸਿਰੇ ਤੱਕ ਇਹ ਅੰਬ ਨੂੰ ਹੈ ਸਿਰਫ, ਬਾਕੀ ਅੰਬਾਂ ਨੂੰ ਹੈ ਨਹੀਂ ਕਿਸੇ ਨੂੰ। ਉਹ ਦੇਖੋ ਉੱਧਰ, ਬਾਕੀ ਸਾਰੇ ਠੀਕ ਦੇ ਠੀਕ ਹੈ, ਓਕੇ ਹੈ ਨਾ ਰਿਪੋਰਟ। ਤੇ ਬਾਕੀ ਹਾਂ ਲਓ। ਆਪਣੇ ਬਾਈ ਕੁਦਰਤੀ ਜਾਨ, ਇਹਨਾਂ ਦੇ ਵਿੱਚ ਨਾ ਇੱਕ ਹੋਰ ਚੀਜ਼ ਹੁੰਦੀ, ਮੈਂ ਤੁਹਾਨੂੰ ਦੱਸਦਾ। ਇਹ ਚਿੱਟੀਆਂ ਤਿਤਲੀਆਂ, ਕਈ ਗੱਲਾਂ ਨਾ ਰੰਗ ਜਿਹੀ ਵਾਲੀ ਤਿਤਲੀ ਆ ਜਾਂਦੀ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਇਹ ਕਿਤੇ ਹੋਵੇ। ਇਹ ਉਹ ਦੇਖੋ ਕੁਦਰਤ ਦੇ ਰੰਗ ਬਾਈ, ਆਹ ਦੇਖੋ, ਜੇ ਘੁੰਮ ਜਵੇ ਮਾੜੀ ਜਿਹੀ, ਆਹ ਦੇਖੋ, ਹੈ ਕੁਦਰਤ ਦੇ ਰੰਗ ਬਾਈ, ਪਰਮੇਸ਼ਰ ਨੂੰ। ਉੜ ਗਈ। ਤੇਜ਼ ਹੁੰਦੀ ਹੈ ਬਾਈ ਇਹ ਤਿਤਲੀ, ਇਹ ਬਹੁਤ ਤਰ੍ਹਾਂ ਦੀਆਂ ਤਿਤਲੀਆਂ ਹੈ ਵੀ। ਆਹ ਲਓ, ਦੇਖੋ ਕਿੰਨੀ ਤੇਜ਼ ਆ। ਚਿੱਟੀਆਂ ਹੁੰਦੀਆਂ ਜਿਹੜੀਆਂ ਹੌਲੀਆਂ, ਇਹ ਤੇਜ਼ ਆ ਦੇਖੋ। ਚਲੋ, ਇਹਨਾਂ ਦੀ ਬਾਈ ਸਾਰਿਆਂ ਦੀ ਕਾਇਨਾਤ ਪਰ ਆਪਣਾ ਆਪਣਾ ਹੱਕ ਹੈ ਘੁੰਮਣ ਦਾ ਧਰਤੀ ਪਰ। ਆਹ ਦੇਖੋ ਕਿੰਨੀ ਸਿਆਣੀ ਤਿਤਲੀ ਆ ਬੈਠੀ ਹੈ, ਚਾਹੇ ਕੈਮਰਾ ਕੋਲ ਲੈ ਜਾਵਾਂ ਲੈ। ਇੱਕ ਮਿੰਟ। ਤੇ ਬਾਈ ਪਕੜ ਵੀ ਹੋ ਜਾਂਦੀ ਹੈ, ਬਹੁਤ ਪਕੜੀਆਂ, ਪਰ ਨਹੀਂ ਵੀ ਹੁਣ ਇਹਨੂੰ ਕੁਛ ਕਹਿਣਾ ਨਹੀਂ। ਚਲੋ, ਚੱਲਦਾ ਕੰਮ ਬਾਈ ਬਹੁਤ ਵਧੀਆ। ਕਣਕਾਂ ਦੀ ਵਢਾਈ ਹੋ ਚੁੱਕੀ ਹੈ ਸ਼ੁਰੂ ਵਿੱਚ ਵਿੱਚ ਕਿਤੇ ਕਿਤੇ। ਆ ਲਓ, ਬਾਕੀ ਮੌਸਮ ਦੇਖ ਲਓ।